ਅਹ ਜੋ ਮਸਲਾ ਪਿੱਛੇ ਜਿਹੇ ਸਾਡੀ ਮਸੀਹੀ ਸੰਸਥਾ ਔਰ ਅਹ, ਵਕੀਲਾਂ ਦੇ ਵਿੱਚ ਕੋਈ ਮਿਸਅੰਡਰਸਟੈਂਡਿੰਗ ਹੋਈ ਸੀ, ਅੱਜ ਅਸੀਂ ਧੰਨਵਾਦੀ ਹਾਂ ਸਾਡੇ, ਕਿਉਂਕਿ ਬਾਰ ਨੇ ਪੂਰਾ ਸਾਥ ਦਿੱਤਾ, ਸਾਡੇ ਪ੍ਰਧਾਨ ਜੀ ਔਰ ਗੰਭੀਰ ਸਾਹਿਬ ਨੇ, ਔਰ ਅੱਜ ਇਹ ਮਸਲਾ ਜਿਹੜਾ ਸਾਡਾ ਸੁਲਝ ਗਿਆ। ਦੋਨੇ ਪਾਰਟੀਆਂ, ਸੂਰਜ ਜੀ, ਸਾਡੇ ਸੱਜਣ ਜੀ ਔਰ ਦੀਪਕ ਚੌਧਰੀ ਜੀ, ਉਹਨਾਂ ਨਾਲ ਮੌਜੂਦ ਜੀ ਸੰਦੀਪ ਵਰਮਾ ਜੀ ਔਰ ਹੁਸੈਨ ਜੀ ਸਾਡੇ ਮੌਜੂਦ ਨੇ। ਔਰ ਮੈਂ ਵਿਸਤਾਰ ਚ ਹੁਣ ਸੂਰਜ ਜੀ ਨੂੰ ਕਹਾਂਗਾ ਕਿ ਉਹ ਬੋਲੋ।
ਸੋ ਸਾਰੇ ਭੈਣ ਭਰਾਵਾਂ ਨੂੰ ਜੈ Masih ਦੀ ਜੀ। ਸੋ ਤੁਹਾਨੂੰ ਪਿਛਲੇ ਸਮੇਂ ਵਿੱਚ ਦੇਖਿਆ ਸੀ, ਜਿਹੜਾ ਮਨਭੇਦ ਹੋਇਆ ਸੀ, ਜੋ ਮਿਸ ਅੰਡਰਸਟੈਂਡਿੰਗ ਸੀ, ਉਹ ਅੱਜ ਸਾਡੀ ਡਿਸਟ੍ਰਿਕਟ ਬਾਰ ਕੌਂਸਲਰ ਵਕੀਲਾਂ ਜੀ ਦੀ ਜਿਹੜੀ ਬੈਠ ਕੇ ਪ੍ਰਧਾਨਗੀ ਜਿਹੜੇ ਸੰਧੇ ਭਾਜੀ ਦੇ ਜੀ, ਸੰਦੀਪ ਵਰਮਾ ਜੀ ਦੇ ਜਿਹੜੀ ਇੱਥੇ ਬੈਠ ਕੇ, ਸਲੀਮਾ ਭਾਜੀ ਦੇ ਵੀ ਬੈਠ ਕੇ ਇੱਥੇ ਆਫਿਸ ਦੇ ਵਿੱਚ ਅਸੀਂ ਉਹ ਗੱਲਬਾਤ ਕੀਤੀ ਹੈ ਤੇ ਜਿਹੜਾ ਮਨਮੁਟਾਵ ਸੀ ਉਹ ਸਾਰਾ ਦੂਰ ਕਰ ਦਿੱਤਾ ਗਿਆ ਹੈ। ਤੇ ਜਿਹੜੀ ਅਸੀਂ ਵਕੀਲਾਂ ਖਿਲਾਫ ਕੁਝ ਵੀ ਬੋਲਿਆ ਗਿਆ ਸੀ, ਠੀਕ ਹੈ ਜੀ, ਅਸੀਂ ਉਹਨਾਂ ਸ਼ਬਦਾਂ ਦੀ ਜਿਹੜੀ ਆ ਉਹਦੀ ਖੇਦ ਪ੍ਰਗਟ ਕਰਦੇ ਹਾਂ। ਕੋਈ ਸਾਡਾ ਇਦਾਂ ਦਾ ਮਨ ਮੁਟਾਵ ਨਹੀਂ ਸੀ, ਬਟ ਜਿਹੜਾ ਗੁੱਸੇ ਵਿੱਚ ਹੋ ਗਿਆ ਆ ਤੇ ਉਹਦੇ ਲਈ ਅਸੀਂ ਇਸ ਚੀਜ਼ ਨੂੰ ਅੱਜ ਸੌਰਟ ਆਊਟ ਕਰਦੇ ਹਾਂ। ਤੇ ਅਸੀਂ ਭੈਣ ਰਣਜੀਤ ਕੌਰ ਜੀ ਦਾ ਤੇ ਦੀਪਕ ਜੀ ਦਾ, ਇਹਨਾਂ ਦਾ ਆਪਸੀ ਹੋ ਗਿਆ ਹੈ। ਤੇ ਹੁਣ ਅਸੀਂ ਪੂਰੀ ਕਮਿਟਮੈਂਟ ਦੇ ਦੋਨੋਂ ਪਾਰਟੀ ਕੋਈ ਵੀ ਇੱਕ ਦੂਜੇ ਦੇ ਖਿਲਾਫ ਨਾ ਕੋਈ ਵੀਡੀਓ ਪਾਊਗਾ, ਨਾ ਕੋਈ ਇਦਾਂ ਦਾ ਮੈਸੇਜ ਇਦਾਂ ਦਾ ਜਨਰੇਟ ਕੀਤਾ ਜਾਊਗਾ ਜਿਹਨਾਂ ਕੋਈ ਵੀ ਇਦਾਂ ਦੀ ਆਪਸੀ ਭਾਈਚਾਰੇ ਦਾ ਜਾਂ ਇੱਦਾਂ ਦੇ ਕੋਈ ਹੇਟ ਜਿਹੜੀ ਆ ਉਹ ਆਪਸ ਚ ਫੈਲੀ ਜਾਵੇ। ਤੇ ਹੁਣ ਇਸ ਜਿਹੜਾ ਆ ਮੁੱਦੇ ਦਾ ਸੌਰਟ ਆਊਟ ਅਸੀਂ ਕਰ ਦਿੱਤਾ ਗਿਆ ਹੈ।
ਮੈਂ ਧੰਨਵਾਦ ਕਰਦਾ ਸੂਰਜ ਜੀ ਦਾ। ਹੁਣ ਮੈਂ ਦੀਪਕ ਜੀ ਨੂੰ ਵੀ ਕਹਾਂਗਾ।
ਜੈ Masih ਸਾਰਿਆਂ ਨੂੰ। ਮੇਰਾ ਨਾਮ ਐਡਵੋਕੇਟ ਦੀਪਕ ਚੌਧਰੀ ਹੈ। ਜੋ ਵੀ ਪਿਛਲੇ ਦਿਨਾਂ ਵਿੱਚ ਤੁਸੀਂ ਦੇਖਿਆ ਹੋਵੇਗਾ, ਜੋ ਵੀ ਕੁਝ ਵੀਡੀਓ ਆਡੀਓ ਵਾਇਰਲ ਹੋਈ ਸੀ, ਤੇ ਉਹਦੇ ਵਿੱਚ ਹੁਣ ਸਾਡਾ ਆਪਸੀ ਦੇ ਵਿੱਚ ਜੋ ਕੀ ਹੈ ਰਾਜੀਨਾਮਾ ਹੋ ਚੁੱਕਾ ਹੈ। ਜ਼ਿਲ੍ਹਾ ਬਾਰ ਐਸੋਸੀਏਸ਼ਨ ਜਲੰਧਰ ਦੇ ਸਾਡੇ ਗੌਤਮ ਗੰਭੀਰ ਜੀ ਸੈਕਟਰੀ ਸਾਹਿਬ, ਬਾਕੀ ਰੋਹਿਤ ਗੰਭੀਰ ਜੀ ਸਾਡੇ ਸੈਕਟਰੀ ਸਾਹਿਬ, ਬਾਕੀ ਸਾਡੇ ਨਵਜੋਤ ਸਿੰਘ ਜੀ, ਸੰਦੀਪ ਵਰਮਾ ਜੀ, ਅਮਿਤ ਸਿੰਘ ਸੰਧਾ ਜੀ ਮੌਜੂਦ ਨੇ ਸਾਰੇ, ਤੇ ਸਾਡਾ ਆਪਸੀ ਵਿੱਚ ਕੋਈ ਮਨਮੁਟਾਵ ਨਹੀਂ ਹੈਗਾ। ਜੋ ਕੋਈ ਵਰਡ ਜੋ ਕੁਝ ਬੋਲੇ ਆ ਆਪਾਂ ਇੱਕ ਦੂਜੇ ਦੇ ਨਾਲ, ਉਸ ਚੀਜ਼ ਨੂੰ ਅਸੀਂ ਖੇਦ ਪ੍ਰਗਟ ਕਰਦੇ ਹਾਂ। ਧੰਨਵਾਦ ਜੀ।
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਸਾਡੇ ਡਿਸਟ੍ਰਿਕਟ ਬਾਰ ਐਸੋਸੀਏਸ਼ਨ ਦੇ ਸੈਕਟਰੀ ਰੋਹਿਤ ਗੰਭੀਰ ਜੀ ਦਾ, ਅਮਿਤ ਸੰਧਾ ਜੀ ਦਾ, ਔਰ ਪਰਮਾਤਮਾ ਅੱਗੇ ਅਸੀਂ ਇਹ ਅਰਦਾਸ ਕਰਦੇ ਹਾਂ ਕਿ ਆਪਸੀ ਜਿਹੜਾ ਇਹਨਾਂ ਦੇ ਮਤਭੇਦ ਦੂਰ ਹੋਏ, ਅੱਗੇ ਨੂੰ ਵੀ ਪਿਆਰ ਬਣਿਆ ਰਹੇ। ਜੈ ਹਿੰਦ।
ਜੈ।